ਉਸ ਦਾ ਟਾਈਟਲ ਹੈ ਆਪਣੇ ਮਨ ਦੀ ਤੇ ਮੂੰਹ ਦੀ ਰਾਖੀ। ਹਾਲੇਲੂਇਆ। ਬਹੁਤ ਵਾਰੀ ਆਪਾਂ ਉਹਨਾਂ ਚੀਜ਼ਾਂ ਦੀ ਰਾਖੀ ਕਰਦੇ ਹਾਂ ਜਿਹੜੀਆਂ ਸਾਨੂੰ ਨਾਸ਼ ਨਹੀਂ ਕਰਦੀਆਂ, ਪਰ ਜਿਹੜਾ ਸਾਨੂੰ ਨਾਸ਼ ਕਰ ਸਕਦਾ ਉਹਦੀ ਅਸੀਂ ਰਾਖੀ ਨਹੀਂ ਕਰਦੇ। ਕਈ ਵਾਰੀ ਆਪਾਂ ਘਰ ਦੇ ਵਿੱਚ ਕੁਛ ਇਹੋ ਜਿਹੀ ਚੀਜ਼ ਰੱਖੀ ਹੁੰਦੀ ਜਿਹਦੀ ਅਸੀਂ ਰਾਖੀ ਕਰਦੇ ਕਿ ਕੋਈ ਜਾਨਵਰ ਆਣ ਕੇ ਉਸ ਨੂੰ ਮੂੰਹ ਨਾ ਲਾ ਜਾਵੇ। ਫਰਜ਼ ਰੱਖ ਲਓ ਦੁੱਧ ਰੱਖਿਆ ਤੁਸੀਂ ਚੌਂਕੇ ਦੇ ਵਿੱਚ ਤੇ ਤੁਸੀਂ ਉੱਥੇ ਵੀ ਨਿਆਣਾ ਖੜਾ ਕਰਕੇ ਜਾਓਗੇ, ਘੱਟੋ ਘੱਟ ਐਟਲੀਸਟ ਤੁਸੀਂ ਇੱਕ ਬੱਚੇ ਨੂੰ ਖੜਾ ਕਰੋਗੇ ਆਸੇ-ਪਾਸੇ ਜਾਣ ਨੂੰ ਕਿ ਕੋਈ ਜਾਨਵਰ ਆਣ ਕੇ ਉਸ ਦੁੱਧ ਨੂੰ ਜੂਠਾ ਨਾ ਕਰ ਦੇਵੇ, ਖਰਾਬ ਨਾ ਕਰ ਦੇਵੇ, ਉਹ ਬਚਿਆ ਰਵੇ ਤੇ ਤੁਹਾਡੇ ਕੰਮ ਦਾ ਹੋਵੇ। ਇਦਾਂ ਹੀ ਕਰਦੇ ਆ। ਜਾਂ ਕਈ ਵਾਰੀ ਹੋਰ ਖਾਣ ਪੀਣ ਵਾਲੀ ਕੋਈ ਚੀਜ਼ ਪਈ ਆ ਤੇ ਆਪਾਂ ਕਿਸੇ ਨਾ ਕਿਸੇ ਨੂੰ ਕਹਿੰਦੇ ਖਿਆਲ ਰੱਖੀ ਮਾੜਾ ਜਿਹਾ, ਕਿਤੇ ਕੋਈ ਜਾਨਵਰ, ਕੋਈ ਪੰਛੀ, ਕਾਂ, ਚਿੜੀ ਕੋਈ ਇਹਨੂੰ ਮੂੰਹ ਨਾ ਲਾ ਜਾਵੇ। ਰਾਖੀ ਕਰਦੇ ਆ ਆਪਾਂ, ਘਰ ਦੀ ਰਾਖੀ ਕਰਦੇ ਆ। ਰਾਤ ਸਮੇਂ, ਦਿਨ ਸਮੇਂ ਆਪਾਂ ਕਹਿੰਦੇ ਮਾਹੌਲ ਬੜੇ ਖਰਾਬ ਆ, ਚੋਰ ਉਚੱਕੇ ਬੜੇ ਵੱਧ ਗਏ ਆ। ਬਾਰ-ਬਾਰ ਇੱਕ ਦੂਜੇ ਨੂੰ ਪੁੱਛਦੇ, ਫਲਾਨਿਆਂ ਬੂਹਾ ਭਲਾ ਬੰਦ ਕੀਤਾ ਸੀ, ਬਾਰੀਆਂ ਦੀਆਂ ਕੁੰਡੀਆਂ ਲਾਤੀਆਂ ਸੀ, ਜਿੰਦੇ ਲਾਤੇ ਸੀ। ਜੇ ਕਿਤੇ ਬਾਂਡੇ ਜਾਣਾ ਹੋਵੇ ਫੇਰ ਵੀ ਇੱਕ ਦੂਜੇ ਤੋਂ ਮੇਕ ਸ਼ੋਰ ਕਰਦੇ ਆ, ਭਲਾ ਆਪਾਂ ਕੋਠੇ ਵਾਲੇ ਕਮਰੇ ਦੇ ਬੂਹੇ ਲਾਤੇ ਸੀ। ਚੌਕਸ ਆ, ਰਾਖੀ ਕਰਦੇ ਆ ਚੌਕਸੀ ਦੇ ਨਾਲ ਕਿ ਕੋਈ ਆਣ ਕੇ ਸਾਡੀ ਬਰਕਤ ਨੂੰ ਚੋਰੀ ਕਰਕੇ ਨਾ ਚਲਿਆ ਜਾਵੇ। ਕਰਨੀ ਵੀ ਚਾਹੀਦੀ ਆ, ਪਰ ਜਿਹੜੀ ਅਸਲ ਚੀਜ਼ ਜਿੱਥੋਂ ਬਰਕਤ ਬਣਦੀ ਆ, ਜਿੱਥੋਂ ਬਰਕਤ ਨਿਕਲਦੀ ਆ, ਜਿਹੜਾ ਬਰਕਤ ਨੂੰ ਲੈ ਕੇ ਆਉਂਦਾ, ਜਿਹੜਾ ਬਰਕਤ ਨੂੰ ਪੈਦਾ ਕਰਦਾ, ਕਦੇ ਉਹਦੀ ਤਾਂ ਰਾਖੀ ਕੀਤੀ ਨਹੀਂ। ਕਿਹੜੀ ਚੀਜ਼ ਦੀ ਰਾਖੀ ਦੀ ਗੱਲ ਕਰਦੇ ਆ ਜਿਹਦੇ ਲਈ ਆਪਾਂ ਲਾਪਰਵਾਹ ਆ? ਅਸੀਂ ਆਪਣੇ ਮੂੰਹ ਦੀ ਰਾਖੀ ਨਹੀਂ ਕਰਦੇ, ਅਸੀਂ ਆਪਣੇ ਮਨ ਦੀ ਰਾਖੀ ਨਹੀਂ ਕਰਦੇ। ਸਵੇਰਾ ਹੋਵੇ, ਹਨੇਰਾ ਹੋਵੇ, ਮਨ ਦੇ ਸਾਰੇ ਬੂਹੇ ਤਾਕੀਆਂ ਖੁੱਲੇ ਛੱਡੇ ਆ। ਚਾਹੇ ਕੋਈ ਚੋਰ ਆਵੇ, ਚਾਹੇ ਕੋਈ ਠੱਗ ਆਵੇ, ਚਾਹੇ ਕੋਈ ਮੰਗਤਾ ਆ ਜਾਵੇ ਤੇ ਚਾਹੇ ਕੋਈ ਦੇਣ ਵਾਲਾ ਆ ਜਾਵੇ, ਸਾਰੇ ਬੂਹੇ ਤਾਕੀਆਂ ਖੁੱਲੇ। ਕੋਈ ਆਉਂਦਾ ਹੈ ਉਹ ਚੋਰੀ ਕਰਕੇ ਲੈ ਜਾਂਦਾ, ਕੋਈ ਆਉਂਦਾ ਉਹ ਖਰਾਬ ਚੀਜ਼ਾਂ ਰੱਖ ਕੇ ਚਲਿਆ ਜਾਂਦਾ। ਇੰਨੀ ਲਾਪਰਵਾਹੀ ਕਿ ਸਾਨੂੰ ਪਤਾ ਹੀ ਨਹੀਂ ਆਇਆ ਕੌਣ, ਗਿਆ ਕੌਣ, ਕੌਣ ਕੀ ਚੱਕ ਕੇ ਲੈ ਗਿਆ ਤੇ ਕੌਣ ਕੀ ਰੱਖ ਗਿਆ।
ਮੇਰੇ ਭੈਣੋ ਭਰਾਵੋ, ਘਰ ਦੀ ਰਾਖੀ ਕਰਨੀ ਬੜੀ ਜ਼ਰੂਰੀ ਆ, ਪਰ ਉਹਦੇ ਨਾਲੋਂ ਵੀ ਵੱਧ ਜ਼ਰੂਰੀ ਆ ਜਿਹੜਾ ਘਰ ਨੂੰ ਬਣਾ ਕੇ ਰੱਖਦਾ ਉਸ ਅਸਲੀ ਘਰ ਦੀ ਰਾਖੀ ਕਰੀਏ। ਜੇ ਘਰ ਦੇ ਵਿੱਚ ਸ਼ਾਂਤੀ ਹੈ ਨਹੀਂ ਤੇ ਘਰ ਦੀਆਂ ਕੁਰਸੀਆਂ, ਮੇਜ਼ਾਂ ਜਾਂ ਜਿਹੜੀਆਂ ਕੀਮਤੀ ਚੀਜ਼ਾਂ ਪਈਆਂ ਉਹਨਾਂ ਦੀ ਰਾਖੀ ਕੀਤੀ ਵਿਅਰਥ ਆ, ਕਿਉਂਕਿ ਉਹਨਾਂ ਕੀਮਤੀ ਚੀਜ਼ਾਂ ਦੇ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਆਉਣੀ। ਸ਼ਾਂਤੀ ਉਦੋਂ ਆਉਣੀ ਆ ਜਦੋਂ ਮਨ ਦੇ ਅੰਦਰ ਜਿਹੜੀ ਸ਼ਾਂਤੀ ਆ ਉਹ ਬਰਕਰਾਰ ਰਵੇ। ਤੇ ਜੇ ਮਨ ਦੀਆਂ ਤਾਕੀਆਂ ਖੁੱਲੀਆਂ, ਕੋਈ ਆਣ ਕੇ ਤੁਹਾਡੀ ਸ਼ਾਂਤੀ ਚੋਰੀ ਕਰਕੇ ਲੈ ਗਿਆ ਤੇ ਤੁਸੀਂ ਰਾਖੀ ਕਰਨ ਡਏ ਹੋ ਢੋਲਾਂ ਢਮੱਕਿਆਂ ਦੀ, ਕੁਰਸੀਆਂ ਮੰਜਿਆਂ ਦੀ, ਤੇ ਫਿਰ ਉਹਨਾਂ ਕੁਰਸੀਆਂ ਮੰਜਿਆਂ ਦੇ ਉੱਤੇ ਜੇ ਤੁਸੀਂ ਚਿੰਤਾ ਲੈ ਕੇ ਬੈਠ ਵੀ ਗਏ, ਜੇ ਤੁਸੀਂ ਦੋ ਲੱਖ ਦੇ ਪਲੰਘ ਦੇ ਉੱਤੇ ਤੇ ਸੱਤਰ ਅੱਸੀ ਹਜ਼ਾਰ ਦੇ ਗੱਦੇ ਦੇ ਉੱਤੇ ਲੇਟ ਵੀ ਗਏ, ਮਨ ਦੇ ਵਿੱਚ ਸ਼ਾਂਤੀ ਹੈ ਨਹੀਂ ਤੇ ਤੁਹਾਨੂੰ ਨੀਂਦ ਨਹੀਂ ਆਉਣੀ। ਨੀਂਦ ਤੁਹਾਨੂੰ ਉਦੋਂ ਹੀ ਆਉਣੀ ਆ, ਭਾਵੇਂ ਲਾਣਾ ਮੰਜਾ ਕਿਉਂ ਨਾ ਹੋਵੇ, ਜਦੋਂ ਤੁਹਾਡੇ ਮਨ ਦੇ ਅੰਦਰ ਸ਼ਾਂਤੀ ਹੋਈ। ਮਨ ਦੀ ਰਾਖੀ ਕਰੋ। ਵਚਨ ਕੀ ਦੱਸਦਾ ਆ? ਕਹਾਵਤਾਂ ਦੀ ਪੁਸਤਕ ਉਸ ਦਾ ਚਾਰ ਨੰਬਰ ਅਧਿਆਇ ਤੇ ਉਸ ਦੀ ਤੇਈ ਨੰਬਰ ਪੰਕਤੀ ਦੇ ਵਿੱਚ ਦੇਖੋ, ਕਹਿੰਦਾ ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜਿਊਣ ਦੀਆਂ ਧਾਰਾਂ ਉਸੇ ਤੋਂ ਨਿਕਲਦੀਆਂ ਹਨ। ਹਾਲੇਲੂਇਆ। ਆਪਾਂ ਕੀ ਕਹਿੰਦੇ ਆ? ਜਿਊਣ ਦੇ ਲਈ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਆ। ਸੱਚੀ ਗੱਲ ਆ, ਬਹੁਤ ਚੀਜ਼ਾਂ ਦੀ ਜ਼ਰੂਰਤ ਆ ਜਿੰਦਾ ਰਹਿਣ ਦੇ ਲਈ, ਪਰ ਅਸਲੀ ਜੀਵਨ ਜਿੱਥੋਂ ਨਿਕਲਦਾ ਆ, ਜੇ ਉੱਥੇ ਹੀ ਚੋਰੀ ਹੋ ਗਈ, ਜੇ ਉਹਦੀ ਰਾਖੀ ਆਪਣੇ ਤੋਂ ਨਾ ਕਰ ਹੋਈ, ਤਾਂ ਫੇਰ ਆਪਣਾ ਜਾਗਣਾ ਤੇ ਰਾਖੀਆਂ ਕਰਨਾ ਵਿਅਰਥ ਆ। ਹਾਲੇਲੂਇਆ। ਹੁਣ ਕਹਿੰਦਾ ਵੱਡੀ ਚੌਕਸੀ ਕਰ। ਵੱਡੀ ਚੌਕਸੀ ਦੇ ਨਾਲ ਆਪਾਂ ਨੂੰ ਰਾਖੀ ਕਰਨੀ ਪੈਣੀ ਆਪਣੇ ਮਨ ਦੀ। ਐਦਾਂ ਹੀ ਨਹੀਂ ਉਹਨੇ ਕਿਹਾ ਬਸ ਮਾੜਾ ਕੁ ਖਿਆਲ ਰੱਖੀ ਆਪਣੇ ਮਨ ਦਾ ਵੀ, ਨਹੀਂ, ਉਹ ਕਹਿੰਦਾ ਵੱਡੀ ਚੌਕਸੀ ਦੇ ਨਾਲ ਮਨ ਦੀ ਰਾਖੀ ਕਰਨੀ ਆ, ਕਰਕੇ ਇਹਦੇ ਵਿੱਚੋਂ ਕੀ ਨਿਕਲਦਾ ਆ? ਜਿਊਣ ਦੀਆਂ ਧਾਰਾਂ ਨਿਕਲਦੀਆਂ ਆ। ਜੇ ਆਪਣੇ ਮਨ ਦੇ ਅੰਦਰ ਸਾਰੇ ਬੂਹੇ ਖੁੱਲੇ ਆ ਤੇ ਕੋਈ ਚੋਰੀ ਕਰਨ ਵਾਲਾ ਉਹਨਾਂ ਬੂਹਿਆਂ ਥਾਣੀ ਆਉਂਦਾ ਆ, ਜਿਹੜਾ ਤੁਹਾਡੀ ਸ਼ਾਂਤੀ ਨੂੰ ਚੁਰਾ ਕੇ ਲੈ ਕੇ ਜਾ ਰਿਹਾ ਆ, ਜਿਹੜਾ ਤੁਹਾਡੇ ਖੁਸ਼ੀ ਨੂੰ ਚੋਰੀ ਕਰਕੇ ਲਈ ਜਾ ਰਿਹਾ ਆ, ਤੁਹਾਡੀਆਂ ਚੰਗੀਆਂ ਸੋਚਾਂ ਤੇ ਚੰਗੀਆਂ ਪਲੈਨਿੰਗਸ ਨੂੰ ਚੋਰੀ ਕਰਕੇ ਲਈ ਜਾ ਰਿਹਾ ਆ, ਫੇਰ ਕੋਈ ਹੋਰ ਆ ਗਿਆ, ਉੱਥੇ ਉਹ ਖਰਾਬ ਸੋਚਾਂ ਰੱਖ ਗਿਆ, ਉੱਥੇ ਉਹ ਕੋਈ ਈਰਖਾ ਵਾਲਾ ਬੀਜ ਰੱਖ ਗਿਆ, ਕੋਈ ਲੜਾਈ ਝਗੜੇ ਦੇ ਭਰੇ ਲਿਫਾਫੇ ਰੱਖ ਗਿਆ, ਕੋਈ ਗੰਦੀ ਖੁਸ਼ਬੂ ਜਿਹੜੀਆਂ ਮਾੜੀਆਂ ਸੋਚਾਂ ਦੀ ਆ ਉਹ ਉਸ ਜਗ੍ਹਾ ਦੇ ਉੱਤੇ ਉਹ ਮਾੜੀ ਬਦਬੂਦਾਰ ਚੀਜ਼ ਰੱਖ ਗਿਆ, ਤੇ ਫੇਰ ਉਸ ਘਰ ਦੇ ਵਿੱਚ ਰਹਿਣਾ ਤੁਹਾਡਾ ਕਿੱਦਾਂ ਦਾ ਹੋਊਗਾ?
ਉੱਥੋਂ ਜੀਵਨ ਦੀਆਂ ਧਾਰਾਂ ਨਿਕਲਣਗੀਆਂ? ਨਹੀਂ ਨਿਕਲਣਗੀਆਂ। ਇੱਕ ਸੇਬ ਆ ਨਾ, ਡਾਕਟਰ ਕਹਿੰਦੇ ਇਹਦੇ ਵਿੱਚ ਬਹੁਤ ਹੀ ਕੀਮਤੀ ਤੱਤ ਆ, ਬਹੁਤ ਹੀ ਵਧੀਆ ਇਹਦੇ ਵਿੱਚ ਮਿਨਰਲਸ ਪਾਏ ਜਾਂਦੇ ਆ, ਬਹੁਤ ਵਧੀਆ ਪੌਸ਼ਟਿਕ ਚੀਜ਼ਾਂ ਇਹਦੇ ਵਿੱਚੋਂ ਮਿਲਦੀਆਂ। ਬਈ ਜੇ ਇੱਕ ਬੰਦਾ ਰੋਜ਼ ਸੇਬ ਖਾਵੇ, ਕਹਿੰਦੇ ਛੇਤੀ ਕੀਤੇ ਉਹ ਬਿਮਾਰ ਨਹੀਂ ਹੁੰਦਾ। ਸੇਬ ਤਾਂ ਸੇਬ ਆ, ਪਰ ਜੇ ਤੁਸੀਂ ਗਲਿਆ ਹੋਇਆ ਸੇਬ ਖਾਓ, ਕੀ ਉਹ ਸੇਬ ਤੁਹਾਨੂੰ ਜੀਵਨ ਦੇਵੇਗਾ? ਨਹੀਂ ਦੇਵੇਗਾ। ਮਨ ਤਾਂ ਮਨ ਆ, ਇਹਦੇ ਵਿੱਚੋਂ ਜੀਵਨ ਉਦੋਂ ਨਿਕਲਣਾ ਜਦੋਂ ਇਹਦੇ ਅੰਦਰ ਚੰਗੀਆਂ ਚੀਜ਼ਾਂ ਹੋਣਗੀਆਂ। ਤੇ ਜੇ ਗਲੀਆਂ ਸੜੀਆਂ ਚੀਜ਼ਾਂ ਇਹਦੇ ਅੰਦਰ ਹੋਈਆਂ ਤੇ ਕੀ ਇਹਦੇ ਅੰਦਰੋਂ ਜੀਵਨ ਨਿਕਲੇਗਾ? ਨਹੀਂ ਨਿਕਲੇਗਾ। ਜੇ ਇਸ ਮਨ ਦੇ ਅੰਦਰ ਇਹ ਚਿੰਤਾ ਭਰ ਲਈ, ਹਾਏ ਮੈਂ ਫਲਾਣੇ ਨੂੰ ਇੰਨਾ ਦਿੱਤਾ ਸੀ, ਉਹ ਮੈਨੂੰ ਨਹੀਂ ਦੇ ਕੇ ਗਿਆ, ਇਹ ਤੁਹਾਡੇ ਅੰਦਰੋਂ ਜੀਵਨ ਪੈਦਾ ਕਰੇਗਾ? ਸਿਆਣੇ ਕਹਿੰਦੇ ਚਿੰਤਾ ਜਿਹੜੀ ਆ ਉਹ ਚਿਖਾ ਦੇ ਬਰਾਬਰ ਆ। ਇਹ ਹਿਸਾਬ ਕਿਤਾਬ ਆਪਣੇ ਮਨ ਦੇ ਅੰਦਰ ਕਰਨੇ ਬੰਦ ਕਰ ਦਿਓ। ਮੈਂ ਫਲਾਣੇ ਦੇ ਨਾਲ ਇੰਨੀ ਦੂਰ ਤੱਕ ਗਿਆ ਸੀ, ਉਹ ਮੇਰੇ ਨਾਲ ਅੱਧ 'ਚ ਹੀ ਛੱਡ ਕੇ ਮੈਨੂੰ ਚਲਿਆ ਗਿਆ। ਇਹ ਹਿਸਾਬ ਕਿਤਾਬ ਲਾਉਣੇ ਬੰਦ ਕਰ ਦਿਓ। ਮੈਂ ਫਲਾਣੇ ਦੇ ਬੱਚਿਆਂ ਲਈ ਇਦਾਂ ਕਰਦਾ ਸੀ, ਉਹ ਮੇਰੇ ਬੱਚਿਆਂ ਲਈ ਚੰਗਾ ਨਹੀਂ ਸੋਚਦਾ। ਇਹ ਹਿਸਾਬ ਕਿਤਾਬ ਲਾਉਣੇ ਬੰਦ ਕਰ ਦਿਓ। ਮੈਂ ਆਪਣੇ ਗੁਆਂਢੀ ਦੀ ਹਰੇਕ ਜ਼ਰੂਰਤ ਪੂਰੀ ਕੀਤੀ, ਪਰ ਮੇਰੀ ਜ਼ਰੂਰਤ ਵੇਲੇ ਉਹ ਮੇਰੇ ਕੰਮ ਨਹੀਂ ਆਉਂਦਾ। ਆਪਣੇ ਮਨ ਦੀ ਵੱਡੇ ਚੌਕਸੀ ਦੇ ਨਾਲ ਰਾਖੀ ਕਰੋ। ਮਨ ਦੇ ਵਿੱਚ ਬੁਰੇ ਵਿਚਾਰਾਂ ਨੂੰ ਆਉਣ ਤੋਂ ਰੋਕੋ। ਮਨ ਦੇ ਵਿੱਚ ਬੁਰੇ ਖਿਆਲ ਪੈਦਾ ਹੋਣ ਤੋਂ ਰੋਕੋ। ਮਨ ਦੇ ਵਿੱਚ ਪਏ ਹੋਏ ਵਿਚਾਰਾਂ ਨੂੰ ਗਲਣ ਸੜਨ ਤੋਂ ਰੋਕੋ। ਜਿਹੜੇ ਰਾਹ ਥਾਣੀਏ ਖਰਾਬ ਚੀਜ਼ਾਂ ਵੈਰੀ ਲੈ ਕੇ ਆਉਂਦਾ, ਉਸ ਰਾਹਾਂ ਨੂੰ ਬੰਦ ਕਰ ਦਿਓ। ਕਹਿਣਾ ਸ਼ੁਰੂ ਕਰੋ। ਜਦੋਂ ਕੋਈ ਖਰਾਬ ਵਿਚਾਰ ਆਉਂਦਾ, ਇਦਾਂ ਦਾ ਕੋਈ ਵਿਅਕਤੀ ਨਹੀਂ ਕਿ ਉਹਨੂੰ ਪਤਾ ਨਾ ਲੱਗੇ ਇਹ ਵਿਚਾਰ ਮੇਰੇ ਲਈ ਚੰਗਾ ਜਾਂ ਕਿ ਮਾੜਾ ਆ। ਪਤਾ ਹੋਣ ਦੇ ਬਾਵਜੂਦ ਵੀ ਕਿ ਇਹ ਵਿਚਾਰ ਮੇਰੇ ਲਈ ਬੁਰਾ ਹੈ, ਪਤਾ ਹੋਣ ਦੇ ਬਾਵਜੂਦ ਵੀ ਕਿ ਜੇ ਇਹ ਵਿਚਾਰ ਮੇਰੇ ਦਿਲ ਦੇ ਵਿੱਚ ਠਹਿਰ ਗਿਆ, ਇਹ ਮੇਰੀ ਸਿਹਤ ਦੀ ਚੋਰੀ ਕਰਕੇ ਲੈ ਜਾਵੇਗਾ। ਜਦੋਂ ਅਸੀਂ ਡਿਸਅਪੁਆਇੰਟ ਕਰਨ ਵਾਲੀਆਂ ਚੀਜ਼ਾਂ, ਨਿਰਾਸ਼ ਕਰਨ ਵਾਲੀਆਂ ਚੀਜ਼ਾਂ ਨੂੰ ਆਪਣੇ ਮਨ ਦੇ ਅੰਦਰ ਰੱਖਦੇ ਹਾਂ, ਵੈਰੀ ਤੁਹਾਡੀ ਖੁਸ਼ੀ ਨੂੰ ਤਾਂ ਹੱਥ ਪਾਉਂਦਾ, ਤੁਹਾਡੀ ਸਿਹਤ ਨੂੰ ਵੀ ਚੋਰੀ ਕਰਕੇ ਲੈ ਜਾਂਦਾ ਆ। ਕਰਕੇ ਤੁਸੀਂ ਉਹਨਾਂ ਸੋਚਾਂ ਦੇ ਵਿੱਚ ਗਵਾਚ ਕੇ ਆਪਣੀ ਖੁਸ਼ੀ ਗਵਾ ਦਿੰਦੇ ਆ, ਉਹਨਾਂ ਦੁੱਖਾਂ ਦੇ ਵਿੱਚ ਗਵਾਚ ਕੇ ਤੁਸੀਂ ਆਪਣੀ ਸਿਹਤ ਨੂੰ ਜਾਣ ਦਿੰਦੇ ਆ, ਤੇ ਫਿਰ ਤੁਸੀਂ ਪ੍ਰਾਰਥਨਾ ਵਿੱਚ ਗੋਡੇ ਟੇਕ ਕੇ ਕਹਿੰਦੇ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਨਾਲ ਮੈਂ ਸ਼ਿਫਾ ਪਾਈ ਆ। ਠੀਕ ਆ, ਵਚਨ ਏਦਾਂ ਹੀ ਦੱਸਦਾ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਨਾਲ ਤੁਸੀਂ ਸ਼ਿਫਾ ਪਾਈ, ਪਰ ਵਚਨ ਇਹ ਵੀ ਦੱਸਦਾ ਆ ਕਿ ਤੂੰ ਚਿੰਤਾ ਨਾ ਕਰ। ਉਹ ਕਹਿੰਦਾ ਥੱਕੇ ਮਾਂਦਿਓ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦੇਵਾਂਗਾ। ਪਰਮੇਸ਼ਵਰ ਜੀ ਤੁਹਾਨੂੰ ਆਰਾਮ ਦੇ ਰਹੇ ਹਨ ਤੇ ਤੁਸੀਂ ਦੋਵੇਂ ਬਾਹਾਂ ਖੋਲ ਕੇ ਚਿੰਤਾ ਨੂੰ ਲੈ ਰਹੇ ਹੋ।
ਫਿਰ ਤੁਸੀਂ ਕਹਿਣਾ ਅਸੀਂ ਇੰਨੇ ਚਿਰ ਤੋਂ ਚਰਚ ਵਿੱਚ ਆਉਂਦੇ ਆ, ਪ੍ਰਾਰਥਨਾ ਕਰਨ ਨੂੰ ਸਾਡਾ ਮਨ ਨਹੀਂ ਲੱਗਦਾ, ਪ੍ਰਭੂ ਸਾਡੇ ਉੱਤੇ ਕਿਰਪਾ ਨਹੀਂ ਕਰਦੇ, ਸਾਡੇ ਦਿਲ ਨੂੰ ਸ਼ਾਂਤੀ ਹੈ ਨਹੀਂ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਹੈ ਨਹੀਂ। ਮੈਂ ਇੱਕ ਦਿਨ ਬਾਈਬਲ ਪੜ੍ਹਦੀ ਸੀ, ਵਚਨ ਦੇ ਵਿੱਚ ਲਿਖਿਆ ਕੋਈ ਤੁਹਾਤੋਂ ਤੁਹਾਡੀ ਖੁਸ਼ੀ ਖੋਹ ਨਹੀਂ ਸਕਦਾ ਜਦ ਤੱਕ ਤੁਹਾਡਾ ਮਨ ਨਾ ਚਾਹੇ। ਕੋਈ ਤੁਹਾਤੋਂ ਤੁਹਾਡੀ ਖੁਸ਼ੀ ਨਹੀਂ ਖੋਹ ਸਕਦਾ, ਕੋਈ ਕਦੇ ਵੀ ਤੁਹਾਡੀ ਖੁਸ਼ੀ ਨਹੀਂ ਖੋਹ ਸਕਦਾ। ਜੇ ਵਚਨ ਵਿੱਚ ਇਦਾਂ ਲਿਖ ਦਿੱਤਾ ਤੇ ਮਤਲਬ ਐਗਜ਼ੈਕਟਲੀ ਇਦਾਂ ਹੀ ਆ, ਬਿਲਕੁਲ ਇਸੇ ਤਰ੍ਹਾਂ ਹੀ ਆ। ਮੰਨ ਲਵੋ ਮੇਰੇ ਘਰ ਦੇ ਵਿੱਚ ਖੁਸ਼ੀ ਆ, ਮੇਰਾ ਦਿਲ ਆਨੰਦ ਨਾਲ ਭਰਿਆ, ਮੇਰੇ ਘਰ 'ਚ ਪੁੱਤਰ ਨੇ ਜਨਮ ਲਿਆ, ਜਾਂ ਮੇਰੇ ਪੁੱਤਰ ਦੀ ਸ਼ਾਦੀ, ਜਾਂ ਮੈਂ ਕੋਈ ਨਵੀਂ ਚੀਜ਼ ਲਈ, ਮੈਂ ਕੋਈ ਗੱਡੀ ਲੈ ਲਈ, ਜਾਂ ਕੁਛ ਮੇਰੇ ਬੱਚਿਆਂ ਨੇ ਅੱਛੇ ਨੰਬਰ ਲੈ ਲਏ, ਕਿਸੇ ਵੀ ਤਰ੍ਹਾਂ ਦੀ ਖੁਸ਼ੀ ਆ, ਮੈਂ ਖੁਸ਼ ਆ। ਤੇ ਇੱਕ ਵਿਅਕਤੀ ਆਣ ਕੇ ਮੱਥੇ ਤੇ ਤੀੜੀਆਂ ਪਾ ਕੇ ਬੈਠ ਗਿਆ। ਕੀ ਹੋਇਆ? ਉਹ ਨਿਰਾਸ਼ਾ ਦੇ ਨਾਲ ਆਇਆ, ਤੁਸੀਂ ਆਪਣੀ ਸਾਰੀ ਖੁਸ਼ੀ ਛੱਡ ਦਿੱਤੀ ਤੇ ਉਹਦੀ ਨਿਰਾਸ਼ਾ ਨੂੰ ਫੜ ਲਿਆ। ਉਹਨੇ ਆਣ ਕੇ ਤੁਹਾਨੂੰ ਨਹੀਂ ਕਿਹਾ ਤੂੰ ਕਿਉਂ ਖੁਸ਼ ਆ, ਤੈਨੂੰ ਖੁਸ਼ੀ ਨਹੀਂ ਕਰਨੀ ਚਾਹੀਦੀ। ਉਹ ਮੂੰਹ ਤੋਂ ਕੁਝ ਨਹੀਂ ਬੋਲਿਆ। ਤੁਸੀਂ ਉਹਦੀ ਸ਼ਕਲ ਦੇਖੀ, ਉਹਦੇ ਮੱਥੇ ਤੇ ਪਈਆਂ ਚਾਰ ਤੀੜੀਆਂ ਦੇਖੀਆਂ, ਤੁਸੀਂ ਆਪਣੀ ਸਾਰੀ ਖੁਸ਼ੀ ਇੱਕ ਪਾਸੇ ਰੱਖ ਕੇ ਤੇ ਤੁਸੀਂ ਉਹਦੀ ਚਿੰਤਾ ਨੂੰ ਫੜ ਲਿਆ, ਤੁਸੀਂ ਉਹਦੀ ਨਾਰਾਜ਼ਗੀ ਨੂੰ ਫੜ ਲਿਆ। ਕੀ ਉਹਨੇ ਤੁਹਾਨੂੰ ਆਣ ਕੇ ਕਿਹਾ ਕਿ ਮੈਂ ਤੇਰੀ ਖੁਸ਼ੀ ਦੇ ਵਿੱਚ ਖੁਸ਼ ਨਹੀਂ ਆ? ਕਿਹਾ ਉਸਨੇ? ਜਾਂ ਉਹਨੇ ਕਿਹਾ ਕਿ ਮੈਂ ਤੇਰੀਆਂ ਬਰਕਤਾਂ ਨੂੰ ਚੋਰੀ ਕਰਨ ਆਇਆ ਹਾਂ? ਤੁਹਾਡੇ ਆਪਣੇ ਮਨ ਨੇ ਉਹਦੀਆਂ ਫੀਲਿੰਗਸ ਨੂੰ ਆਪਣੇ ਅੰਦਰ ਲੈ ਲਿਆ ਤੇ ਆਪਣੀ ਖੁਸ਼ੀ ਨੂੰ ਪਾਸੇ ਰੱਖ ਦਿੱਤਾ। ਪਰ ਤੁਹਾਨੂੰ ਕੀ ਚਾਹੀਦਾ ਸੀ? ਇਹ ਨਹੀਂ ਖੁਸ਼ ਤਾਂ ਇਹਦੀ ਮਰਜ਼ੀ, ਮੇਰੇ ਪਰਮੇਸ਼ਵਰ ਨੇ ਮੈਨੂੰ ਖੁਸ਼ੀ ਦਿੱਤੀ, ਮੈਂ ਆਪਣੀ ਖੁਸ਼ੀ ਨੂੰ ਕਿਉਂ ਗਵਾਵਾਂ? ਜੇ ਤੁਹਾਡੇ ਨਿਆਣਿਆਂ ਨੇ ਚੰਗੇ ਨੰਬਰ ਲਏ ਆ ਤੇ ਲਏ ਆ, ਪਰਮੇਸ਼ਵਰ ਨੇ ਉਹਨਾਂ ਨੂੰ ਬੁੱਧ ਦਿੱਤੀ, ਉਹਨਾਂ ਨੇ ਲਏ ਆ। ਬਹੁਤ ਸਾਰੇ ਭੈਣ ਭਰਾ ਆ, ਉਹ ਕੀ ਕਰਦੇ ਆ, ਬੱਚਿਆਂ ਨੇ ਅੱਛੇ ਨੰਬਰ ਲਏ ਆ, ਉਹ ਟੈਸਟੀਮਨੀ ਨਹੀਂ ਦੇਣਗੇ, ਜਾਂ ਉਹ ਦੂਜੇ ਨੂੰ ਨਹੀਂ ਦੱਸਣਗੇ ਸਾਡੇ ਬੱਚੇ ਨੇ ਅੱਛੇ ਨੰਬਰ ਲਏ। ਨਹੀਂ ਨਹੀਂ ਦੱਸਿਓ ਨਾ, ਨਜ਼ਰ ਲੱਗ ਜੂਗੀ। ਹੱਦ ਹੋ ਗਈ ਆ। ਤੁਹਾਡੇ ਬੱਚਿਆਂ ਨੂੰ ਪਰਮੇਸ਼ਵਰ ਨੇ ਵਿਜ਼ਡਮ ਦਿੱਤੀ ਆ ਤੇ ਦੂਜੇ ਦੀ ਨਜ਼ਰ ਇੰਨੀ ਜ਼ਿਆਦਾ ਅਸਰਦਾਰ ਆ ਕਿ ਤੁਹਾਡੇ ਪਰਮੇਸ਼ਵਰ ਦੀ ਕਿਰਪਾ ਨੂੰ ਦੱਬ ਦੇਵੇ। ਤੁਸੀਂ ਦੂਜੇ ਨੂੰ ਇਹ ਜਤਾਉਂਦੇ ਹੋ, ਆਪਣੇ ਮੂੰਹ ਦੇ ਨਾਲ ਤੁਸੀਂ ਇਕਰਾਰ ਕਰ ਲੈਂਦੇ ਹੋ ਕਿ ਮੇਰੇ ਪਰਮੇਸ਼ਵਰ ਦੀ ਕਿਰਪਾ ਵਿੱਚ ਕਮੀ ਤੇ ਬੁਰੀ ਨਜ਼ਰ ਦੇ ਵਿੱਚ ਤਾਕਤ ਜ਼ਿਆਦਾ ਆ। ਬਹੁਤ ਵਾਰੀ ਪਰਮੇਸ਼ਵਰ ਜੀ ਤੁਹਾਨੂੰ ਬਰਕਤਾਂ ਦਿੰਦੇ ਹਨ ਤੇ ਤੁਸੀਂ ਕਹਿੰਦੇ ਹੋ ਵੀਜ਼ਾ ਲੱਗ ਜਾਵੇ ਕਿਸੇ ਦਾ, ਨਾ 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 ਦੱਸਣਾ ਨਹੀਂ, ਫਲਾਨੇ ਨੇ ਮੂੰਹ 'ਚ ਹੀ ਪਾ ਲੈਣਾ। ਇੰਨਾ ਵੱਡਾ ਮੂੰਹ ਉਹਦਾ ਕਿ ਉਹ ਤੁਹਾਨੂੰ ਸਮੇਤ ਵੀਜ਼ੇ ਦੇ ਸਮੇਤ ਜਹਾਜ਼ ਦੇ ਮੂੰਹ 'ਚ ਪਾ ਲੂਗਾ।
ਆਪਣੀਆਂ ਖਰਾਬ ਸੋਚਾਂ ਨੂੰ ਦਿਲ ਦੇ ਵਿੱਚ ਆਉਣ ਤੋਂ ਰੋਕੋ। ਕੋਈ ਬਰਕਤ ਤੁਹਾਨੂੰ ਮਿਲਦੀ ਆ, ਗੱਜ ਵੱਜ ਕੇ ਦੱਸੋ। ਜਦ ਤੱਕ ਪਰਮੇਸ਼ਵਰ ਦੇ ਲੜ ਨਹੀਂ ਲੱਗੇ ਸੀ, ਭੁੱਖੇ ਮਰਦੇ ਸੀ, ਰੱਬ ਦਾ ਪੱਲਾ ਫੜਿਆ, ਮਾਲੋ ਮਾਲ ਕਰ ਦਿੱਤਾ ਸਾਡੇ ਪਰਮੇਸ਼ਵਰ ਨੇ ਸਾਨੂੰ। ਸਾਰੀਆਂ ਬੁਰੀਆਂ ਨਜ਼ਰਾਂ ਦਾ ਅਸਰ ਉਦੋਂ ਹੀ ਖਤਮ ਹੋ ਜਾਊਗਾ, ਸੜ ਕੇ ਸਵਾਹ ਹੋ ਜਾਣਗੀਆਂ। ਤੁਹਾਡੇ ਅੱਖਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਰਬਾਦੀ ਲੈ ਕੇ ਆਉਂਦੇ ਆ, ਕਿਉਂਕਿ ਤੁਸੀਂ ਇਹ ਮੰਨਦੇ ਆ, ਤੁਸੀਂ ਆਪਣੇ ਦਿਲ ਦੇ ਵਿੱਚ ਇਹ ਰੱਖਦੇ ਆ ਕਿ ਕੋਈ ਤੁਹਾਡੀ ਖੁਸ਼ੀ ਨੂੰ ਚੋਰੀ ਕਰ ਸਕਦਾ ਆ। ਬੱਚੇ ਨੇ ਅੱਛੇ ਕੱਪੜੇ ਪਾਏ ਆ, ਲਾਹ ਦੋ ਇਹਨੂੰ, ਇਦਾਂ ਦੇ ਸਵਾਰ ਕੇ ਨਹੀਂ ਰੱਖਣਾ, ਨਜ਼ਰ ਲੱਗ ਜੂਗੀ। ਜੇ ਤੁਹਾਨੂੰ ਨਜ਼ਰ ਲੱਗਣ ਦੀ ਇੰਨੀ ਚਿੰਤਾ ਆ, ਪ੍ਰਭੂ ਯਿਸੂ ਮਸੀਹ ਦਾ ਭੋਰਾ ਲਹੂ ਆਪਣੇ ਨਿਆਣੇ ਤੇ ਲਗਾ ਦਿਓ, ਨਜ਼ਰ ਦੀ ਕੀ ਮਜ਼ਾਲ ਤੁਹਾਡੇ ਨਿਆਣੇ ਦੇ ਉੱਤੇ ਆ ਜਾਵੇ। ਜਿਹੜੀ ਚੀਜ਼ ਤੋਂ ਤੁਸੀਂ ਡਰਦੇ ਗਵਾਚ ਨਾ ਜਾਵੇ, ਉਹਨੂੰ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਵਿੱਚ ਕਵਰ ਕਰ ਦਿਓ। ਬੱਚੇ ਦੀ ਵਿਜ਼ਡਮ ਬਹੁਤ ਤੇਜ਼ ਆ, ਬੱਚਾ ਪੜ੍ਹਾਈ 'ਚ ਬਹੁਤ ਤੇਜ਼ ਆ, ਪ੍ਰਭੂ ਦੀ ਕਿਰਪਾ ਦੇ ਹੇਠ ਰੱਖੋ। ਕਹੋ ਪ੍ਰਭੂ ਇਹਨੂੰ ਮੈਂ ਤੇਰੇ ਹੱਥਾਂ 'ਚ ਦੇਤਾ, ਕੋਈ ਵੈਰੀ ਦੀ ਤਾਕਤ ਇਹਦੇ ਨੇੜੇ ਨਾ ਆ ਸਕੇ। ਇਹ ਏਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਚੰਗੀਆਂ ਨੌਕਰੀਆਂ ਤੇ ਜਾਵੇ, ਲੋਕੀ ਜਾਣਨ ਅਸੀਂ ਤੇਰੇ ਪਿੱਛੇ ਲੱਗੇ ਸੀ ਤੇ ਤੇਰੀ ਕਿਰਪਾ ਸਾਡੇ ਬੱਚਿਆਂ ਤੱਕ ਬਰਕਰਾਰ ਆ। ਜੋ ਵੀ ਕੀਮਤੀ ਚੀਜ਼ਾਂ ਆ ਪਰਮੇਸ਼ਵਰ ਦੇ ਲਹੂ ਦੇ ਵਿੱਚ ਢੱਕ ਕੇ ਰੱਖੋ, ਭਰੋਸਾ ਰੱਖੋ, ਵੈਰੀ ਤੁਹਾਡੀਆਂ ਚੀਜ਼ਾਂ ਨੂੰ ਹੱਥ ਨਹੀਂ ਲਾ ਸਕਦਾ। ਹਾਏ ਹਾਏ ਕਰਨਾ ਬੰਦ ਕਰਕੇ ਜੈ ਜੈਕਾਰ ਦੇ ਨਾਅਰੇ ਲਾਉਣੇ ਸ਼ੁਰੂ ਕਰੋ। ਆਪਣੇ ਮਨ ਦੇ ਵਿਚਾਰਾਂ ਨੂੰ ਬਦਲੋ, ਜਿਉਣ ਦੀਆਂ ਧਾਰਾਂ ਇਹਦੇ ਚੋਂ ਨਿਕਲਣ ਦਿਓ। ਨਾਸ਼ਵਾਨ ਗੱਲਾਂ ਨੂੰ ਆਪਣੇ ਹਿਰਦੇ ਦੇ ਅੰਦਰ ਲਿਆ ਕੇ ਆਪਣੀ ਜ਼ਿੰਦਗੀ ਨੂੰ ਨਾਸ਼ ਨਾ ਕਰੋ। ਕੋਈ ਤੁਹਾਨੂੰ ਨਾਸ਼ ਨਹੀਂ ਕਰ ਸਕਦਾ। ਛੁੱਟ ਤੁਹਾਡੀਆਂ ਮਾੜੀਆਂ ਸੋਚਾਂ ਦੇ, ਛੁੱਟ ਤੁਹਾਡੇ ਬੁਰੇ ਵਿਚਾਰਾਂ ਦੇ, ਕੋਈ ਤੁਹਾਡਾ ਨੁਕਸਾਨ ਨਹੀਂ ਕਰ ਸਕਦਾ। ਬੇਸ਼ੱਕ ਤੁਹਾਡਾ ਗੁਆਂਢੀ ਤੁਹਾਡੇ ਲਈ ਹਰ ਰੋਜ਼ ਪਲੈਨਿੰਗ ਕਰੇ ਕਿ ਮੈਂ ਇਹਨੂੰ ਬਰਬਾਦ ਕਰ ਦੇਵਾਂਗਾ, ਤੁਹਾਡੀਆਂ ਪ੍ਰਾਰਥਨਾਵਾਂ ਉਹਦੀ ਬਰਬਾਦੀ ਵਾਲੀਆਂ ਪਲੈਨਿੰਗਸ ਨੂੰ ਖਤਮ ਕਰ ਦੇਣਗੀਆਂ ਤੇ ਤੁਸੀਂ ਹਮੇਸ਼ਾ ਅੱਗੇ ਹੀ ਰਹੋਗੇ। ਪ੍ਰਾਰਥਨਾ ਕਰਦੇ ਰਹੋ ਕਿ ਵਚਨ ਦੇ ਵਿੱਚ ਲਿਖਿਆ ਹੈ ਯਸ਼ਾਇਆ ਦੀ ਕਿਤਾਬ ਦੇ ਵਿੱਚ, ਹਰੇਕ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਵੇ ਉਹ ਨਿਕੰਮਾ ਹੋਵੇਗਾ। ਹਾਲੇਲੂਇਆ। ਤੇ ਕਿਹੜੀਆਂ ਪਲੈਨਿੰਗਸ ਤੁਹਾਡੇ ਗੁਆਂਢੀ ਦੀਆਂ ਜਾਂ ਰਿਸ਼ਤੇਦਾਰਾਂ ਦੀਆਂ ਜਿਹੜੀਆਂ ਤੁਹਾਨੂੰ ਬਰਬਾਦ ਕਰ ਜਾਣ? ਜਿੰਨੇ ਤੁਹਾਨੂੰ ਆਬਾਦ ਕੀਤਾ, ਬਰਬਾਦ ਕਰਨ ਵਾਲਾ ਉਹਦੇ ਤੋਂ ਕੋਹਾਂ ਦੂਰ ਰਹਿੰਦਾ, ਉਹ ਉਹਦੇ ਤੋਂ ਡਰਦਾ ਤੇ ਕੰਬਦਾ ਆ, ਕਿਉਂਕਿ ਜਿਹੜਾ ਆਬਾਦ ਕਰਦਾ ਉਹਨੇ ਤੁਹਾਡਾ ਸੱਜਾ ਹੱਥ ਫੜਿਆ ਆ।
ਹਾਲੇਲੂਇਆ। ਆਪਣੇ ਦਿਲ ਦੇ ਅੰਦਰ ਪੋਜ਼ਿਟਿਵ ਐਨਰਜੀ ਨੂੰ ਸਟੋਰ ਕਰੋ। ਜੇ ਕੋਈ ਤੁਹਾਨੂੰ ਨਹੀਂ ਬੁਲਾਉਂਦਾ, ਨਿਰਾਸ਼ ਨਾ ਹੋਵੋ। ਧੰਨਵਾਦ ਕਰੋ ਪਰਮੇਸ਼ਵਰ ਦਾ, ਪ੍ਰਭੂ ਜਿਨ੍ਹਾਂ ਤੋਂ ਤੂੰ ਸਾਨੂੰ ਛਡਾਉਣਾ ਚਾਹੁੰਦਾ, ਉਹਨਾਂ ਨਾਲ ਵਰਤ ਕੇ ਅਸੀਂ ਕੀ ਕਰਨਾ? ਜਿਹੜੇ ਸਾਨੂੰ ਨਰਕ ਵੱਲ ਨੂੰ ਲੈ ਕੇ ਜਾਂਦੇ ਆ, ਅਸੀਂ ਉਹਨਾਂ ਨਾਲ ਕੀ ਕਰਨ ਨੂੰ ਤੁਰਨਾ? ਉਹ ਇੱਕ ਭੈਣ ਭਰਾ ਸਾਨੂੰ ਛੱਡਦਾ ਆ, ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਹੂ ਦੀ ਰਿਸ਼ਤੇਦਾਰੀ ਪਰਮੇਸ਼ਵਰ ਨੇ ਤੁਹਾਨੂੰ ਬਖਸ਼ੀ, ਇਹਨਾਂ ਦੇ ਨਾਲ ਮਿਲਣਾ ਜੁਲਣਾ ਤੇ ਆਨੰਦ ਕਰਨਾ ਸ਼ੁਰੂ ਕਰੋ। ਤੁਸੀਂ ਜਦ ਤੱਕ ਪਰਮੇਸ਼ਵਰ ਦੇ ਪਿੱਛੇ ਨਹੀਂ ਲੱਗੇ ਸੀ, ਹੋ ਸਕਦਾ ਸੌ ਜਾਂ ਡੇਢ ਸੌ ਤੁਹਾਡਾ ਰਿਸ਼ਤੇਦਾਰ ਤੁਹਾਡੇ ਨਾਲ ਖਲੋਂਦਾ ਹੋਵੇ, ਪਰ ਹੁਣ ਤੁਸੀਂ ਪਰਮੇਸ਼ਵਰ ਦਾ ਪੱਲਾ ਫੜਿਆ, ਉਹ ਲਸ਼ਕਰਾਂ ਦਾ ਖੁਦਾ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਖੜੇ ਕਰ ਦੇਗਾ, ਤੁਹਾਡਾ ਵਾਲ ਵੀ ਵਿੰਗਾ ਨਾ ਹੋਣ ਦੇਵੇਗਾ। ਆਪਣੇ ਅੰਦਰ ਜਿਉਣ ਦੀਆਂ ਚੀਜ਼ਾਂ ਨੂੰ ਲਵੋ। ਮੇਰਾ ਪਰਮੇਸ਼ਵਰ ਮੇਰੇ ਨਾਲ ਆ, ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ। ਮੇਰੇ ਪਰਮੇਸ਼ਵਰ ਨੇ ਮੇਰਾ ਹੱਥ ਫੜਿਆ, ਜੇ ਕੋਈ ਮੇਰਾ ਹੱਥ ਬੰਦਾ ਛੱਡ ਵੀ ਦੇਵੇ ਤੇ ਮੈਂ ਘਬਰਾਉਂਦਾ ਨਹੀਂ। ਹਾਲੇਲੂਇਆ। ਔਰ ਆਪਣੇ ਮਨ ਵਿੱਚ ਕਿਸੇ ਲਈ ਨਫ਼ਰਤ ਨਾ ਰੱਖੋ, ਕਿਉਂਕਿ ਵਚਨ ਸਾਨੂੰ ਇਜਾਜ਼ਤ ਨਹੀਂ ਦਿੰਦਾ। ਕੋਈ ਸਾਡੇ ਲਈ ਬੁਰਾ ਕਰਦਾ, ਕਰਨ ਦਿਓ, ਇਹ ਉਹਦਾ ਸੁਭਾਅ ਆ। ਯਿਸੂ ਮਸੀਹ ਨੂੰ ਜਦੋਂ ਸਲੀਬ ਦੇ ਉੱਤੇ ਚੜਾਇਆ ਗਿਆ, ਉਸ ਵੇਲੇ ਦੀਆਂ ਹਕੂਮਤਾਂ ਨੇ ਉਹਦੀ ਪਸਲੀ 'ਚ ਨੇਜਾ ਮਾਰਿਆ, ਉਹਦੇ ਹੱਥਾਂ 'ਚ ਕਿੱਲ ਠੋਕੇ, ਸਿਰ ਦੇ ਉੱਤੇ ਕੰਡਿਆਂ ਦਾ ਤਾਜ ਰੱਖਿਆ, ਦਾੜ੍ਹੀ ਪੁੱਟੀ ਗਈ, ਮੂੰਹ ਤੇ ਥੁੱਕਿਆ ਗਿਆ, ਭੈੜੀਆਂ ਭੈੜੀਆਂ ਬੋਲੀਆਂ ਮਾਰੀਆਂ ਗਈਆਂ ਯਿਸੂ ਮਸੀਹ ਨੂੰ। ਤੇ ਯਿਸੂ ਮਸੀਹ ਨੇ ਕੀ ਕਿਹਾ? ਕਹਿੰਦਾ, ਹੇ ਪਿਤਾ, ਇਹਨਾਂ ਨੂੰ ਮਾਫ ਕਰ, ਕਿਉਂ ਜੋ ਇਹ ਨਹੀਂ ਜਾਣਦੇ ਕੀ ਕਰਦੇ ਆ। ਹਾਲੇਲੂਇਆ। ਕਿਉਂ ਕਿਹਾ ਯਿਸੂ ਮਸੀਹ ਨੇ ਇਦਾਂ? ਇਸ ਲਈ ਕਿਉਂਕਿ ਯਿਸੂ ਮਸੀਹ ਜੀ ਜਾਣਦੇ ਸੀ ਕਿ ਮੇਰੇ ਪਿਤਾ ਨੇ ਮੈਨੂੰ ਇਹਨਾਂ ਨੂੰ ਅਸੀਸ ਦੇਣ ਦੇ ਲਈ ਭੇਜਿਆ ਆ, ਬਦਦੁਆ ਦੇਣ ਦੇ ਲਈ ਨਹੀਂ। ਪਰ ਇਹਨਾਂ ਨੂੰ ਨਹੀਂ ਪਤਾ ਕਿ ਇਹ ਕੀ ਕਰਦੇ, ਇਹਨਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਆ ਕਿ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੀਦਾ। ਅਸੀਂ ਜਿਹੜੇ ਪਰਮੇਸ਼ਵਰ ਨੂੰ ਮੰਨਦੇ ਆ, ਜੇਕਰ ਸਾਨੂੰ ਕੋਈ ਬੁਰਾ ਕਹੇ, ਸਾਡੇ ਲਈ ਕੋਈ ਬੁਰਾ ਸੋਚੇ, ਤੇ ਸਾਨੂੰ ਕੀ ਕਰਨਾ ਚਾਹੀਦਾ? ਗੁੱਸਾ ਕਰਨਾ ਚਾਹੀਦਾ? ਮਨ 'ਚ ਰੋਸ ਰੱਖ ਲੈਣਾ ਚਾਹੀਦਾ ਬਈ ਮੈਂ ਤੇ ਇਹਨਾਂ ਨਾਲ ਹਮੇਸ਼ਾ ਚੰਗਾ ਚੱਲਦਾ, ਇਹ ਮੇਰੇ ਨਾਲ ਕਿਉਂ ਬੁਰਾ ਚੱਲਦੇ ਆ? ਇਦਾਂ ਕਰਨਾ ਚਾਹੀਦਾ? ਪਰ ਵਚਨ ਦੇ ਵਿੱਚ ਇਦਾਂ ਲਿਖਿਆ, ਪਰਮੇਸ਼ਵਰ ਨੇ ਸਾਨੂੰ ਆਪਣੇ ਸੁਭਾਅ ਦੇ ਉੱਤੇ ਪ੍ਰਗਟ ਕੀਤਾ। ਤੇ ਯਿਸੂ ਮਸੀਹ ਦਾ ਸੁਭਾਅ ਕੀ ਸੀ? ਮਾਫ ਕਰਨਾ। ਹਾਲੇਲੂਇਆ। ਜਦੋਂ ਕੋਈ ਸਾਡੇ ਲਈ ਬੁਰਾਈ ਕਰੇ, ਉਦੋਂ ਹੀ ਹੱਥ ਜੋੜ ਕੇ ਪ੍ਰਾਰਥਨਾ ਕਰੋ, ਹੇ ਪਿਤਾ, ਇਹਨਾਂ ਨੂੰ ਮਾਫ ਕਰ, ਕਿਉਂਕਿ ਇਹ ਨਹੀਂ ਜਾਣਦੇ ਇਹ ਕੀ ਕਰਦੇ ਆ। ਇਹਨਾਂ ਦੀਆਂ ਤੇ ਅੱਖਾਂ ਨਹੀਂ ਖੋਲੀਆਂ ਪ੍ਰਭੂ, ਪਰ ਮੇਰੀਆਂ ਤੇ ਤੁਸੀਂ ਆਪਣੀ ਕਿਰਪਾ ਦੇ ਨਾਲ ਖੋਲ ਦਿੱਤੀਆਂ। ਮੈਨੂੰ ਕੋਈ ਨਿਰਾਸ਼ਾ ਨਹੀਂ ਆ ਪ੍ਰਭੂ, ਤੂੰ ਆਪਣੇ ਪਿਆਰ ਨਾਲ ਇਹਨਾਂ ਦੇ ਦਿਲਾਂ ਨੂੰ ਵੀ ਬਦਲਣ ਦੀ ਤਾਕਤ ਰੱਖਦਾ। ਜਿਸ ਦਿਨ ਤੇਰਾ ਪਿਆਰ ਇਹਨਾਂ ਦੇ ਦਿਲਾਂ ਦੇ ਅੰਦਰ ਆ ਗਿਆ, ਫਿਰ ਤੋਂ ਅਸੀਂ ਉਦਾਂ ਹੀ ਹੋ ਜਾਣਾ ਆ ਜਿੱਦਾਂ ਤੂੰ ਚਾਹੁੰਦਾ ਆ। ਹਾਲੇਲੂਇਆ। ਅੱਜ ਦੇ ਦਿਨ ਵਿੱਚ ਆਪਣੇ ਦਿਲ ਦੇ ਵਿੱਚੋਂ ਸਾਰੀਆਂ ਨਿਰਾਸ਼ਾ ਕੱਢ ਦਿਓ, ਹਰੇਕ ਭੈਣ ਭਰਾ ਦੇ ਲਈ, ਹਰੇਕ ਰਿਸ਼ਤੇਦਾਰ ਲਈ, ਗੁਆਂਢੀ ਦੇ ਲਈ, ਜਿਹਦੇ ਨਾਲ ਵੀ ਤੁਸੀਂ ਗੁੱਸੇ ਆ, ਅੱਜ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਇਸ ਨਿਰਾਸ਼ਾ ਨੂੰ ਛੱਡ ਦਿਓ। ਤੁਸੀਂ ਦੇਖਿਓ ਤੁਹਾਡੀਆਂ ਰੁਕੀਆਂ ਹੋਈਆਂ ਬਰਕਤਾਂ ਭੱਜੀਆਂ ਭੱਜੀਆਂ ਤੁਹਾਡੀ ਜ਼ਿੰਦਗੀ 'ਚ ਆਉਣਗੀਆਂ। ਇੱਕ ਵਾਰੀ ਕਰਕੇ ਤਾਂ ਦੇਖੋ, ਇੱਕ ਵਾਰੀ ਆਪਣੇ ਸੁਭਾਅ ਨੂੰ ਬਦਲ ਕੇ ਦੇਖੋ। ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਸੁਭਾਅ ਨੂੰ ਲੈਣਾ ਸ਼ੁਰੂ ਕਰੋ, ਵਚਨ ਨੂੰ ਪੜ੍ਹਿਆ ਕਰੋ। ਵਚਨ ਸਾਨੂੰ ਦੱਸਦਾ ਪਰਮੇਸ਼ਵਰ ਦਾ ਸੁਭਾਅ ਕਿਹੋ ਜਿਹਾ। ਪਰਮੇਸ਼ਵਰ ਦੇ ਸੁਭਾਅ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਸ਼ੁਰੂ ਕਰੋ। ਆਪਣੇ ਮਨ ਦੀ ਰਾਖੀ ਕਰਨੀ ਸ਼ੁਰੂ ਕਰੋ। ਜਦੋਂ ਚਿੰਤਾ ਮਨ ਵਿੱਚ ਆਵੇ, ਉਹਨੂੰ ਕਹੋ ਬਾਹਰ ਚੱਲ, ਤੇਰੇ ਆਉਣ ਲਈ ਸਾਰੇ ਦਰਵਾਜ਼ੇ ਬੰਦ ਆ। ਜਦੋਂ ਖਰਾਬ ਸੋਚਾਂ ਆਉਣ, ਉਹਨਾਂ ਨੂੰ ਕਹੋ ਬਾਹਰ ਚੱਲ, ਤੁਹਾਡੇ ਆਉਣ ਦੇ ਰਾਹ ਬੰਦ ਆ। ਜਦੋਂ ਈਰਖਾ ਆਵੇ, ਜਦੋਂ ਵਿਰੋਧ ਆਵੇ, ਜਦੋਂ ਗੁੱਸਾ ਆਵੇ, ਉਹੀ ਬੂਹੇ ਬਾਰੀਆਂ ਬੰਦ ਕਰੀ ਜਾਓ ਜਿੰਨਾ ਥਾਣੀ ਉਹ ਆਉਂਦੇ ਆ। ਹਾਲੇਲੂਇਆ। ਉਹਨਾਂ ਨੂੰ ਆਉਣ ਨਾ ਦਿਓ। ਉਹਨਾਂ ਨੂੰ ਦੱਸੋ ਇਸ ਦਿਲ ਦੇ ਵਿੱਚੋਂ ਜੀਵਨ ਦੀਆਂ ਧਾਰਾਂ ਨਿਕਲਦੀਆਂ ਆ। ਖਰਾਬ ਚੀਜ਼ਾਂ ਦਾ ਮੇਰੇ ਮਨ ਦੇ ਅੰਦਰ ਕੋਈ ਕੰਮ ਨਹੀਂ, ਮੇਰੇ ਜੀਵਨ ਦੇ ਅੰਦਰ ਕੋਈ ਕੰਮ ਨਹੀਂ। ਮੇਰੇ ਜੀਵਨ ਦੇ ਅੰਦਰ ਵਚਨ ਆ ਚੁੱਕਿਆ, ਵਚਨਾਂ ਦੇ ਵਿੱਚ ਜੀਵਨ ਆ ਤੇ ਉਹ ਮੈਨੂੰ ਤਾਕਤ ਬਖਸ਼ਦਾ ਆ। ਹਾਲੇਲੂਇਆ। ਚੌਵੀ ਨੰਬਰ ਦੇ ਵਿੱਚ ਕੀ ਲਿਖਿਆ ਹੈ? ਕਹਿੰਦਾ ਪੁੱਠਾ ਮੂੰਹ ਆਪ ਤੋਂ ਪਰੇ ਰੱਖ ਅਤੇ ਟੇਢੇ ਬੁੱਲ ਆਪ ਤੋਂ ਦੂਰ। ਹਾਲੇਲੂਇਆ। ਪਹਿਲਾਂ ਆਪਾਂ ਕੀ ਸਿੱਖਿਆ? ਮਨ ਦੀ ਰਾਖੀ ਕਰਨੀ। ਹੁਣ ਆਪਾਂ ਕੀ ਸਿੱਖਣਾ ਆ? ਮੂੰਹ ਦੀ ਰਾਖੀ ਕਰਨੀ। ਹਾਲੇਲੂਇਆ। ਹੁਣ ਵਚਨ ਏਦਾਂ ਦੱਸਦਾ, ਕਹਿੰਦਾ ਪੁੱਠਾ ਮੂੰਹ ਆਪ ਤੋਂ ਪਰੇ ਰੱਖ ਤੇ ਟੇਢੇ ਬੁੱਲ ਵੀ ਆਪ ਤੋਂ ਦੂਰ ਰੱਖ। ਹੁਣ ਮੂੰਹ ਇਧਰੋਂ ਲੱਥ ਕੇ ਉਸ ਪਾਸੇ ਤੇ ਜਾਣਾ ਨਹੀਂ ਜਿਹਨੂੰ ਫੜ ਕੇ ਸਿੱਧਾ ਕਰ ਲਈਏ। ਕਈ ਵਾਰੀ ਆਪਾਂ ਕਹਿੰਦੇ ਤੂੰ ਮੂੰਹ ਬੜਾ ਵਿੰਗਾ ਕੀਤਾ ਆ, ਉਹ ਐਨੂੰ ਕਰਕੇ ਥੋੜੀ ਖਲੋਤਾ ਹੁੰਦਾ ਆ। ਮੂੰਹ ਤਾਂ ਉਹਦਾ ਸਿੱਧਾ ਹੀ ਹੁੰਦਾ ਆ, ਪਰ ਉਹਦੇ ਮਨ ਦਾ ਮੂੰਹ ਜਿਹੜਾ ਆ ਉਹ ਮੁੜਿਆ ਹੁੰਦਾ ਆ। ਦੂਜੀ ਗੱਲ, ਆਹ ਮੂੰਹ ਜਿਹਦੇ ਨਾਲ ਅਸੀਂ ਪਟਰ ਪਟਰ ਬੋਲਦੇ ਰਹਿੰਦੇ ਆ, ਟਾਈਂ ਟਾਈਂ ਕਰਦੇ ਰਹਿੰਦੇ ਆ, ਇਹ ਮੂੰਹ ਦੀ ਰਾਖੀ ਕਰਨੀ ਬੜੀ ਜ਼ਰੂਰੀ ਆ। ਮੈਨੂੰ ਇੱਕ ਬੜੀ ਬੁਰੀ ਆਦਤ ਸੀ, ਕੋਈ ਵੀ ਕੰਮ ਹੋਣਾ, ਦੁੱਧ ਉਬਲ ਗਿਆ, ਹਾਏ ਮੈਂ ਮਰ ਜਾ, ਫਲਾਨਾ ਕੰਮ ਹੋ ਗਿਆ, ਹਾਏ ਮੈਂ ਮਰ ਜਾ, ਕੋਈ ਵੀ ਗੱਲ, ਹਾਏ ਮੈਂ ਮਰ ਜਾ। ਮੇਰੇ ਹਸਬੰਡ ਨੇ ਮੈਨੂੰ ਕਿਹਾ ਤੂੰ ਬਹੁਤ ਗਲਤ ਬੋਲਦੀ ਆ, ਏਦਾਂ ਨਹੀਂ ਬੋਲੀਦਾ। ਪਰ ਸੱਚੀ ਦੱਸਾਂ, ਜਦੋਂ ਮੇਰਾ ਤੀਸਰਾ ਕੇਸ ਹੋਇਆ, ਮੇਰਾ ਤੀਸਰਾ ਨਿਆਣਾ ਪੈਦਾ ਹੋਇਆ, ਜਦੋਂ ਮੈਂ ਮੌਤ ਨੂੰ ਨੇੜੇ ਦੇਖਿਆ, ਉਦੋਂ ਮੈਨੂੰ ਪਤਾ ਲੱਗਾ ਮੌਤ ਕਿੰਨੀ ਭਿਆਨਕ ਆ। ਉਦੋਂ ਮੇਰੇ ਮੂੰਹ ਨੇ ਕਿਹਾ ਮੈਂ ਮਰਨਾ ਨਹੀਂ, ਮੈਂ ਜੀਂਦੀ ਰਹਿਣਾ ਆ। ਦਿਨ ਦੇ ਵਿੱਚ ਚਾਰ ਵਾਰੀ ਹਾਏ ਮੈਂ ਮਰ ਜਾ, ਤੇ ਜਦੋਂ ਮੌਤ ਨੇੜੇ ਆਈ, ਨਹੀਂ ਮੈਂ ਮਰਨਾ ਨਹੀਂ, ਮੈਂ ਜੀਣਾ ਆ।
ਅਸੀਂ ਆਪਣੇ ਮੂੰਹ ਤੋਂ ਖਰਾਬ ਅੱਖਰਾਂ ਨੂੰ ਪਰੇ ਕਰਨਾ ਆ। ਹੁਣ ਕਦੀ ਵੀ ਮੇਰੇ ਮੂੰਹ ਚੋਂ ਭੁਲੇਖੇ ਨਾਲ ਵੀ ਨਹੀਂ ਨਿਕਲਦਾ ਹਾਏ ਮੈਂ ਮਰ ਜਾ। ਮੈਂ ਕਹਿੰਦੀ ਪ੍ਰਭੂ ਨੇ ਮੈਨੂੰ ਇੱਕ ਸੌ ਵੀਹ ਸਾਲ ਦਾ ਜੀਵਨ ਦਿੱਤਾ, ਮੈਂ ਤਾਂ ਜਵਾਨ ਹੀ ਰਹਿਣਾ ਆ, ਉਹਦੇ ਕੰਮ ਕਰਨੇ ਆ। ਹਾਲੇਲੂਇਆ। ਮੌਤ ਦਾ ਸ਼ਬਦ ਹੁਣ ਮੈਂ ਨੇੜੇ ਨਹੀਂ ਢੁਕਣ ਦਿੰਦੀ, ਇਹ ਮੇਰੇ ਪਰਮੇਸ਼ਵਰ ਦੇ ਹੱਥ ਵਿੱਚ ਆ। ਪਰ ਮੈਂ ਮੂੰਹੋਂ ਇਹੀ ਮੰਗਦੀ ਆ, ਪ੍ਰਭੂ ਲੰਮਾ ਜੀਵਨ, ਚੰਗੀ ਸਿਹਤ ਤੇ ਆਪਣੇ ਕੰਮਾਂ ਲਈ ਖੜੇ ਰੱਖੋ। ਹਾਲੇਲੂਇਆ। ਆਪਾਂ ਆਪਣੇ ਮੂੰਹ ਤੋਂ ਖਰਾਬ ਅੱਖਰ ਦੂਰ ਕਰਨੇ ਆ। ਕਈ ਵਾਰੀ ਅਸੀਂ ਏਦਾਂ ਹੀ ਕਹਿੰਦੇ ਰਹਿੰਦੇ ਆ, ਬਸ ਜੀ ਸਾਡਾ ਕੀ ਬਣਨਾ, ਸਾਡਾ ਕੀ ਹੋਣਾ। ਨਿਰਾਸ਼ਾ ਵਾਲੇ ਸ਼ਬਦ, ਨਾ ਆਪ ਖੁਸ਼ ਰਹਿਣਾ ਨਾ ਦੂਜੇ ਨੂੰ ਖੁਸ਼ ਰਹਿਣ ਦੇਣਾ। ਕਈ ਲੋਕਾਂ ਦਾ ਸੁਭਾਅ ਇਹੋ ਜਿਹਾ ਹੁੰਦਾ, ਜ਼ਿੰਦਗੀ ਵਿੱਚ ਬੜੇ ਨਿਹਾਲ ਹੁੰਦੇ, ਬੜੇ ਖੁਸ਼ ਹੁੰਦੇ, ਪਰ ਜਦੋਂ ਕਿਸੇ ਨੇ ਖੁਸ਼ੀ ਦੇ ਨਾਲ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕੋਈ ਇਹੋ ਜਿਹੀ ਸੜੀ ਬਲੀ ਗੱਲ ਕਰਨੀ ਕਿ ਅਗਲੇ ਦੀ ਖੁਸ਼ੀ ਵੀ ਖਰਾਬ ਕਰ ਦੇਣੀ। ਇਹੋ ਜਿਹੇ ਅੱਖਰ ਬੋਲਣੇ ਸਾਨੂੰ ਬੰਦ ਕਰ ਦੇਣੇ ਚਾਹੀਦੇ ਆ, ਜਿਹੜੇ ਦੂਜੇ ਦੀ ਖੁਸ਼ੀ ਨੂੰ ਖਰਾਬ ਕਰ ਦੇਣ, ਜਿਹੜੇ ਸਾਡੀ ਖੁਸ਼ੀ ਨੂੰ ਖਰਾਬ ਕਰ ਦੇਣ, ਜਿਹੜੇ ਸਾਡੇ ਧੀਆਂ ਪੁੱਤਰਾਂ ਦੀ ਖੁਸ਼ੀ ਨੂੰ ਖਰਾਬ ਕਰ ਦੇਣ, ਜਿਹੜੇ ਸਾਡੇ ਭੈਣ ਭਰਾਵਾਂ ਦੀ ਖੁਸ਼ੀ ਨੂੰ ਖਰਾਬ ਕਰ ਦੇਣ। ਇਹੋ ਜਿਹੇ ਅੱਖਰ ਬੋਲਣੇ ਬੰਦ ਕਰ ਦਿਓ। ਉਹ ਕਿਹੋ ਜਿਹੇ ਅੱਖਰ ਹੋ ਸਕਦੇ ਆ? ਫਰਜ਼ ਰੱਖ ਲਓ, ਕੋਈ ਚਾਰ ਸਾਲ ਪਹਿਲਾਂ ਤੁਹਾਡੇ ਨਾਲ ਬਹੁਤ ਬੁਰਾ ਵਿਹਾਰ ਕਰਦਾ ਸੀ, ਬਹੁਤ ਬੁਰਾ ਵਿਹਾਰ, ਉਹ ਤੁਹਾਨੂੰ ਵੇਖ ਕੇ ਰਾਜੀ ਨਹੀਂ ਸੀ, ਤੁਹਾਡੇ ਨਾਲ ਵਰਤ ਕੇ ਰਾਜੀ ਨਹੀਂ ਸੀ, ਤੁਹਾਡੇ ਨਾਲ ਲੈਣ ਦੇਣ ਰੱਖ ਕੇ ਰਾਜੀ ਨਹੀਂ ਸੀ, ਸਗੋਂ ਤੁਹਾਡੀ ਬਰਬਾਦੀ ਵਿੱਚ ਉਹ ਖੁਸ਼ ਸੀ। ਪਰ ਕੁਛ ਕਾਰਨ ਹੋਏ ਕਿ ਉਹ ਤੁਹਾਡੇ ਨਾਲ ਮਿਲਣਾ ਚਾਹੁੰਦਾ ਆ, ਉਹ ਤੁਹਾਡੀ ਖੁਸ਼ੀ 'ਚ ਖੁਸ਼ ਹੋਣਾ ਚਾਹੁੰਦਾ ਆ, ਉਹ ਤੁਹਾਡੀ ਗਮੀ 'ਚ ਗਮਗੀਨ ਹੋਣਾ ਚਾਹੁੰਦਾ ਆ। ਪਰ ਜਦੋਂ ਉਹਨੇ ਆਪਣਾ ਸੁਭਾਅ ਬਦਲ ਕੇ ਉਹ ਤੁਹਾਡੇ ਘਰ ਆਇਆ ਤੇ ਤੁਸੀਂ ਉਹਨੂੰ ਪੁਰਾਣੀਆਂ ਗੱਲਾਂ ਚੇਤੇ ਕਰਾਉਂਦੇ ਆ। ਸਾਥੋਂ ਕੀ ਆਸ ਰੱਖਦਾ, ਚੇਤੇ ਕਰ ਤੂੰ ਕੀ ਕਰਦਾ ਸੀ। ਫੇਰ ਆਪਣੇ ਨਿਆਣਿਆਂ ਨੂੰ ਦੱਸਣਾ ਕਿ ਹੁਣ ਇਹ ਏਦਾਂ ਕਰਦੇ ਆ, ਤੁਹਾਨੂੰ ਨਹੀਂ ਪਤਾ ਇਹਨਾਂ ਨੇ ਸਾਡਾ ਕਿੰਨਾ ਲਹੂ ਪੀਤਾ ਸੀ, ਤੁਹਾਨੂੰ ਨਹੀਂ ਪਤਾ ਇਹ ਸਾਡੇ ਨਾਲ ਕਿੱਦਾਂ ਵਰਤਦੇ ਸੀ, ਕੀ ਕਰਦੇ ਸੀ। ਵਚਨ ਏਦਾਂ ਦੱਸਦਾ, ਕਹਿੰਦਾ ਆਪਣੇ ਬੱਚਿਆਂ ਦਾ ਕ੍ਰੋਧ ਨਾ ਭੜਕਾਓ। ਯਹੋਵਾ ਪਰਮੇਸ਼ਵਰ ਨੇ ਸਾਨੂੰ ਮਿਸਰ ਦੀ ਗੁਲਾਮੀ ਦੇ ਵਿੱਚੋਂ ਕੱਢਿਆ ਹੈ। ਮਤ ਭੁੱਲੋ ਕਿ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਸੀ ਜਾਂ ਅਸੀਂ ਕੌਣ ਸੀ, ਕਦੀ ਨਾ ਭੁੱਲੋ। ਉਸ ਦੀ ਕਿਰਪਾ ਨੂੰ ਤੇ ਉਸ ਦੇ ਵੱਲੋਂ ਦਿੱਤੀ ਹੋਈ ਆਜ਼ਾਦੀ ਨੂੰ ਹਮੇਸ਼ਾ ਯਾਦ ਰੱਖੋ। ਚੰਗਾ ਸੁਭਾਅ ਸਾਡਾ ਵੀ ਨਹੀਂ ਸੀ, ਉਹ ਵੱਖਰੀ ਗੱਲ ਆ, ਪਰਮੇਸ਼ਵਰ ਦੀ ਦਇਆ ਦੇ ਨਾਲ ਉਹਨੇ ਸਾਨੂੰ ਬਦਲ ਦਿੱਤਾ, ਉਹਨੇ ਸਾਡਾ ਸੁਭਾਅ ਬਦਲ ਦਿੱਤਾ, ਉਹਨੇ ਸਾਡੇ ਹਾਲਾਤ ਬਦਲ ਦਿੱਤੇ, ਉਹਨੇ ਸਾਨੂੰ ਇਹੋ ਜਿਹਾ ਬਣਾ ਦਿੱਤਾ ਕਿ ਸਾਡੇ ਵੈਰੀਆਂ ਨੂੰ ਉਹਨੇ ਮਿੱਤਰ ਕਰ ਦਿੱਤਾ। ਤੇ ਜੇ ਅਸੀਂ ਕਹੀਏ ਕਿ ਹੁਣ ਉਹ ਮਨੁੱਖ ਬਦਲ ਕਿਉਂ ਗਿਆ, ਜਿਹੜਾ ਪਰਮੇਸ਼ਵਰ ਤੁਹਾਨੂੰ ਬਦਲਣ ਦੀ ਤਾਕਤ ਰੱਖਦਾ, ਉਸੇ ਹੀ ਪਰਮੇਸ਼ਵਰ ਨੇ ਉਹਨਾਂ ਦੀ ਰਚਨਾ ਕੀਤੀ, ਉਹ ਉਹਨਾਂ ਨੂੰ ਵੀ ਬਚਾਉਣਾ ਚਾਹੁੰਦਾ ਤੇ ਉਹਨਾਂ ਨੂੰ ਵੀ ਬਦਲਣ ਦੀ ਤਾਕਤ ਰੱਖਦਾ।
ਇਸ ਲਈ ਆਪਣੇ ਆਪਣੇ ਕੋਲੋਂ ਆਪਣੇ ਪੁੱਠੇ ਮੂੰਹ ਨੂੰ ਸਿੱਧਾ ਕਰੋ, ਆਪਣੇ ਟੇਢੇ ਬੁੱਲਾਂ ਨੂੰ ਦੂਰ ਕਰੋ, ਖਰਾਬ ਚੀਜ਼ਾਂ ਬੋਲਣੀਆਂ ਬੰਦ ਕਰੋ, ਬੱਚਿਆਂ ਨੂੰ ਨਿਕੰਮਿਆਂ ਕਹਿਣਾ ਬੰਦ ਕਰੋ, ਬੇਰੋਜ਼ਗਾਰ ਦੱਸਣਾ, ਤੂੰ ਕਿਸੇ ਕੰਮ ਦਾ ਨਹੀਂ ਆ, ਤੂੰ ਏਦਾਂ ਆ, ਤੂੰ ਓਦਾਂ ਆ, ਗਾਲਾਂ ਕੱਢਣੀਆਂ, ਚੁਗਲੀਆਂ ਕਰਨੀਆਂ, ਇਹਨਾਂ ਚੀਜ਼ਾਂ ਨੂੰ ਬੰਦ ਕਰੋ।